ਕੁਛ ਦਿਨ ਪਹਿਲਾਂ ਕਹਿੰਦੇ ਆਹ ਕਾਲੀ ਥਾਰ ਵਾਲੇ ਕੋਲੇ, ਖਾਕੀ ਕੋਲੇ ਇੱਕ ਸਾਧੂ ਆਇਆ ਸੀ। ਸਾਧੂ ਨੇ ਆ ਕੇ ਭਵਿੱਖਬਾਣੀ ਕੀਤੀ ਸੀਗੀ ਆ ਕਿ ਤੁਸੀਂ ਵੀ ਸੁਣੋ ਉਹ ਭਵਿੱਖਬਾਣੀ ਕਿਵੇਂ ਸੀਗੀ। ਉਹ ਬੀਬਾ, ਤੂੰ ਬੜੀ ਭਾਗਾਂ ਵਾਲੀਆਂ, ਤਕਦੀਰਾਂ ਵਾਲੀਆਂ, ਮੱਥੇ ਦੀਆਂ ਜ਼ਬਰਦਸਤ ਲਕੀਰਾਂ ਵਾਲੀਆਂ, ਤੈਨੂੰ ਪੰਜ ਪੰਜ ਸੌ ਦੇ ਨੋਟਾਂ ਦਾ ਲਵਾ ਦਈਏ ਸਿਰਹਾਣਾ, ਫਿਰ ਮੰਨੇਗੀ ਬਾਬਿਆਂ ਨੂੰ? ਕਹਿੰਦੀ, ਬਾਬਾ ਕਿੱਥੋਂ ਆ ਗਿਆ ਤੂੰ, ਜਾ ਗਾਹਾਂ। ਅੱਗੋਂ ਬਾਬਾ ਕਹਿੰਦਾ, ਉਹ ਬੀਬਾ ਗੱਲ ਤਾਂ ਸੁਣ, ਤੇਰੇ ਬੈਂਕਾਂ ਦੇ ਖਾਤੇ ਭਰੇ ਰਹਿਣਗੇ, ਮੰਤਰੀ ਘਰਾਂ ਅੱਗੇ ਖੜ੍ਹੇ ਰਹਿਣਗੇ, ਕਾਲੀ ਥਾਰ, ਮਹਿੰਗੀਆਂ ਘੜੀਆਂ, ਬਠਿੰਡਾ ਗਰੀਨ ਲੈਂਡ ਦੇ ਵਿੱਚ ਦੋ ਕਰੋੜ ਦੀ ਕੋਠੀ ਪਵਾ ਦਿਆਂਗੇ, ਫਿਰ ਤਾਂ ਮੰਨੇਗੀ ਬਾਬਿਆਂ ਨੂੰ? ਬੀਬਾ ਕਹਿੰਦੀ, ਉਹ ਬਸ ਕਰ ਬਾਬਾ। ਬਾਬਾ ਅੱਗੋਂ ਕਹਿੰਦਾ, ਉਹ ਬੀਬਾ ਗੱਲ ਸੁਣ ਬੀਬਾ, ਦੋ ਕਰੋੜ ਦੀ ਕੋਠੀ ਅੱਗੇ ਰਾਜਿਆਂ ਨੂੰ ਗਿਫਟਾਂ 'ਚ ਦੇਣ ਵਾਲੇ ਕੁੱਤਿਆਂ, ਲੱਖ ਲੱਖ ਦੇ ਕੁੱਤਿਆਂ ਨੂੰ ਅੱਗੇ ਖੜ੍ਹਾ ਦਈਏ ਤਾਂ ਮੰਨੇਗੀ ਬਾਬਿਆਂ ਨੂੰ? ਉਹ ਕਹਿੰਦੀ, ਨਹੀਂ ਬਾਬਾ, ਤੂੰ ਅੱਗੇ ਜਾ। ਕਹਿੰਦਾ, ਅੱਛਾ ਫਿਰ ਠੀਕ ਆ, ਅਗਲੀ ਸੁਣ ਲੈ ਗੱਲ। ਅਖਬਾਰਾਂ 'ਚ ਆਏਂਗੀ, ਸੁਰਖੀਆਂ 'ਚ ਰਹੇਂਗੀ, ਜੇਲ੍ਹਾਂ ਦੀ ਸੈਰ ਕਰੇਂਗੀ, ਫਿਰ ਤਾਂ ਮੰਨੇਗੀ ਬਾਬਿਆਂ ਨੂੰ? ਇੰਨਾ ਕਹਿ ਕੇ ਬਾਬਾ ਤੁਰ ਜਾਂਦਾ। ਹੁਣ ਉਹ ਨੇੜੇ ਹੋ ਕੇ ਗੱਲ ਸੁਣਿਓ। ਮੈਂ ਵੀ ਹੁਣ ਘਰ ਨੂੰ ਜਾਵਾਂ, ਮੇਰੀ ਘਰ ਘਰ ਵਾਲੀ ਦਾ ਨਾਮ ਵੀ ਅਮਨਦੀਪ ਹੀ ਆ, ਉਹ ਵੀ ਮੁਲਾਜ਼ਮ ਹੈਗੀ, ਨਹੀਂ ਜਾਂਦਿਆਂ ਨੂੰ ਮੇਰੇ ਵੀ ਛਿੱਤਰ ਪੈਣਗੇ। ਬਾਏ, ਨਮਸਕਾਰ।